ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਦਾ ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਤੇ ਕਾਫੀ ਟਾਈਮ ਬਾਅਦ ਅੱਜ, ਕਾਫੀ ਅਰਸਿਆਂ ਬਾਅਦ ਅੱਜ ਵੀਡੀਓ ਬਣਾ ਰਹੇ ਹਾਂਗੇ, ਤੇ ਉਹ ਵੀ ਧੱਕੇ ਦੇ ਨਾਲ। ਬਾਕੀ ਹਨਾ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਨੇ, ਕਮੈਂਟ, ਸ਼ੇਅਰ ਤੇ ਲਾਈਕ ਲਾਜ਼ਮੀ ਕਰ ਦਿਆ ਕਰੋ। ਅੱਜ ਆਪਾਂ ਕੀ ਕੀ ਦਿਖਾ ਰਹੇ ਹਾਂ ਜੀ, ਦੱਸੋ।
ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਪ੍ਰਿੰਟ ਸੂਟ ਲੈ ਕੇ ਆਏ ਆ, ਜਿਹੜੀ ਕਿ ਹਨਾ ਆਪਾਂ ਸਟੇਟਸ ਵੀ ਲਗਾਏ ਸੀ ਇਹਨਾਂ ਦੇ, WhatsApp group 'ਚ ਵੀ ਸ਼ੇਅਰ ਕੀਤੇ ਸੀ ਸੂਟ। ਇਹ ਅੱਸੀ ਗ੍ਰਾਮ ਕਰੇਪ, ਅੱਸੀ ਗ੍ਰਾਮ ਕਰੇਪ ਜਾਰਜਟ ਸੌਰੀ ਕਹਿ ਦਿੰਦੇ ਹੁੰਦੇ ਆਪਾਂ, ਲਾਈਟ weight ਹੁੰਦੀ ਹੈ, ਪਿਓਰ ਜਾਰਜਟ ਹੁੰਦੀ ਹੈ। ਉਹ ਤੇ ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਆ। ਤੁਹਾਨੂੰ ਵੀਡੀਓ 'ਚ ਸਪੈਸ਼ਲੀ ਦਿਖਾਉਣੇ ਆ, ਫੋਟੋ 'ਚ ਇੰਨਾ ਨਹੀਂ ਪਤਾ ਲੱਗਦਾ, ਤੁਹਾਨੂੰ ਵੀਡੀਓ 'ਚ ਦਿਖਾਉਣੇ ਆ ਕਿਵੇਂ ਦਾ ਪ੍ਰਿੰਟ ਹੈ, ਕਿਵੇਂ ਦਾ ਇਹਦੇ ਨਾਲ ਸਟੱਫ ਹੈ ਜਿਹੜਾ ਬਾਟਮ ਦਾ ਰੱਖਿਆ ਹੋਇਆ। ਅੱਜ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਆ।
ਲੈ ਵੀ ਪ੍ਰਿੰਟ ਭੈਣਾਂ ਨੂੰ ਅੱਜ ਆਪਾਂ ਪੂਰੇ ਵਧੀਆ ਵਧੀਆ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ।
ਇਹ ਦੇਖੋ, ਜਿਹੜੀ ਆਪਣੀ ਜਾਰਜਟ ਹੁੰਦੀ ਹੈ ਜੀ ਨਾਰਮਲ ਆਪਣੀ ਅੱਠ ਨੌ ਸੌ ਹਜ਼ਾਰ ਇੱਥੇ ਤੱਕ, ਉਹ ਜਿਹੜੀ ਹੁੰਦੀ ਹੈ ਹੈਵੀ ਹੁੰਦੀ ਹੈ। ਇਹ ਬਹੁਤ ਲਾਈਟ weight ਹੈ ਜੀ, ਤਾਂ ਪਤਾ ਵੀ ਨਹੀਂ ਲੱਗਣਾ, ਬਿਲਕੁਲ weight ਨਹੀਂ ਹੈਗਾ ਇਸ 'ਚ, ਬਿਲਕੁਲ ਵੀ ਕੁਝ ਨਹੀਂ ਹੋਣ ਵਾਲਾ ਇਹਨੂੰ।
ਛਣਦਾ ਛੁਣਦਾ ਤਾਂ ਨਹੀਂ ਕੱਪੜਾ ਇਹ?
ਨਾਲ ਆਪਾਂ ਕਰੇਪ ਦੀ ਬਾਟਮ ਰੱਖੀ ਹੈ ਜੀ, ਬਹੁਤ ਵਧੀਆ। ਜਿਹੜੀਆਂ ਤੁਸੀਂ ਮੈਚਿੰਗ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ।
ਇਹਦੇ ਵਿੱਚ ਕੋਈ ਹੋਰ ਵੀ ਮਤਲਬ ਉਹ ਕਰ ਸਕਦੇ ਆ ਕੋਈ, ਜਿਵੇਂ ਕਿਸੇ ਨੇ ਹੋਰ ਨਾਲ ਇਹਦੇ ਜਿਵੇਂ ਆਹ ਪੀਲੇ ਫੁੱਲ ਦੇ ਨਾਲ ਕੋਈ ਲਾਉਣਾ ਹੋਵੇ?
ਹਾਂਜੀ ਹਾਂ, ਜੇ ਮੈਚਿੰਗ ਹੋਰ ਲੈਣੇ ਤੁਸੀਂ, ਆਪਾਂ ਉਵੇਂ ਦੀ ਮੈਚਿੰਗ ਬਣਾ ਕੇ ਦਵਾਂਗੇ।
ਅੱਛਾ,
ਕੋਈ ਟਾਈ ਡਾਈ ਬਾਟਮ ਲਵਾਉਣੀ ਹੈ, ਚਾਹੇ ਉਹ ਲਵਾਓ, ਚਾਹੇ ਸਿੰਗਲ ਲਵਾਓ। ਜਿਵੇਂ ਇਹ 'ਚ ਆਪਸ਼ਨ ਵੀ ਆਪਣੇ ਕੋਲੇ ਕਾਫੀਆਂ ਨੇ, ਪੱਟੀਆਂ ਨਾਲ ਅੱਜ ਕੱਲ੍ਹ ਡਿਜ਼ਾਈਨ ਬਣਾ ਰਹੇ ਨੇ, ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਨੈਕਸਟ ਪ੍ਰਿੰਟ ਦੇਖੋ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਸੋਹਣਾ ਪ੍ਰਿੰਟ ਹੈ ਇਹ ਇਹਦੀ।
ਲੈ ਜੇ ਕਿਸੇ ਭੈਣ ਨੇ ਹਨਾ ਟਾਈ ਡਾਈ ਕਰਾਉਣੇ ਨੇ, ਦੁਪੱਟਾ ਟਾਈ ਡਾਈ ਕਰਾਉਣਾ ਜਾਂ ਕੋਈ ਬਾਟਮ ਟਾਈ ਡਾਈ ਕਰਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਨੇ।
ਹਾਂਜੀ ਹਾਂਜੀ, ਮੇਰਾ ਸੂਟ ਇਹ 'ਚ ਰੈਡੀ ਹੋ ਰਿਹਾ, ਮੈਂ ਜਲਦੀ ਲੈ ਕੇ ਆਉਣਾ। ਲਾਈਟ ਬਲੂ ਕਲਰ ਦਾ ਸੂਟ ਬਣਾਇਆ, ਬਹੁਤ ਹੀ ਪਿਆਰਾ ਜਿਹਾ, ਤੇ ਉਹ ਵੀ ਆਪਾਂ ਸ਼ੇਅਰ ਕਰਾਂਗੇ, ਵੀਡੀਓ ਅਪਲੋਡ ਕਰਾਂਗੇ। ਇਹਦੀ ਮੈਚਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਮੈਚਿੰਗ ਹੈ। ਬਾਕੀ ਤੁਸੀਂ ਇਹਦੇ ਨਾਲ ਕੋਈ ਯੈਲੋ ਮੈਚਿੰਗ ਕਰਨੀ ਹੈ ਜਾਂ ਹੋਰ ਤਰ੍ਹਾਂ ਦੀ,
ਹਾਂ, ਜੇ ਦਿਮਾਗ ਦੇ ਵਿੱਚ ਕੋਈ ਹੋਰ ਤੁਹਾਡੇ ਕਨਸੈਪਟ ਬਣਦਾ ਨਾ ਵੀ ਆਪਾਂ ਨੇ ਤਾਂ ਇਹੋ ਜਿਹਾ ਸੂਟ ਤਿਆਰ ਕਰਵਾਉਣਾ, ਤਾਂ ਉਹ ਵੀ ਦੱਸ ਦਿਓ, ਆਪਾਂ ਉਵੇਂ ਦਾ ਡਾਈ ਕਰਾ ਕੇ ਹਨਾ।
ਹਾਂਜੀ ਹਾਂਜੀ, ਉਵੇਂ ਦਾ ਵੀ ਬਣ ਜਾਊਗਾ। ਇਹ ਦੇਖੋ, ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਸਾਢੇ ਅਠਾਰਾਂ ਸੌ ਹੈ ਜੀ ਮੈਚਿੰਗ ਸੂਟਸ ਦਾ। ਬਹੁਤ ਹੀ ਪਿਆਰੀ ਮੈਚਿੰਗ ਹੈ। ਦੇਖੋ ਮਾਊਸ ਕਲਰ ਦੀ ਮੈਚਿੰਗ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਕਿੰਨੇ ਵੀ ਸੂਟ ਕੁਆਂਟੀਟੀ ਵਧੀਆ ਆਪਣੇ ਕੋਲੇ, ਇੱਕ ਨਾਲ ਦੇ ਜੇ ਤੁਸੀਂ ਕਾਫੀ ਕਾਫੀ ਸੂਟ ਲੈਣੇ ਨੇ, ਇੱਕ ਪ੍ਰਿੰਟ 'ਚ ਹੀ ਤੁਸੀਂ ਲੈ ਸਕਦੇ ਹੋ, ਕਾਫੀ ਸੂਟ ਵੀ ਤੁਹਾਨੂੰ ਮਿਲ ਜਾਣਗੇ। ਜਲਦੀ ਜਲਦੀ ਸਿਲੈਕਟ ਕਰ ਲਿਓ ਜੀ। ਇਹ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆਊਗੀ ਸ਼ਰਟ ਦੀ। ਇਹਦੇ ਨਾਲ ਬੇਸ ਕਲਰ ਦੀ ਮੈਚਿੰਗ ਰੱਖੀ ਹੈ, ਕਿਉਂਕਿ ਬੇਸ ਵੀ ਪਿੰਕ ਸੀ ਜੀ, ਪ੍ਰਿੰਟ ਵਿੱਚ ਫਲਾਵਰ ਵੀ ਪਿੰਕ, ਮੈਨੂੰ ਇਹ ਸਹੀ ਲੱਗੀ, ਆਪਾਂ ਇਹ ਮੈਚਿੰਗ ਰੱਖੀ ਹੈ। ਦੇਖੋ ਤੁਸੀਂ, ਸਾਢੇ ਅਠਾਰਾਂ ਸੌ ਜਿਹੜਾ ਜਾਰਜਟ ਦਾ ਪ੍ਰਾਈਸ ਹੈ ਜੀ ਮੈਚਿੰਗ ਦਾ। ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਜਾਰਜਟ ਪਿਓਰ ਵਾਲੀ ਲੈ ਕੇ ਆਏ ਆ, ਜੇ ਸੈਮੀ ਚਾਹੀਦੀ ਹੈ ਅੱਠ ਨੌ ਸੌ ਹਜ਼ਾਰ ਇੱਥੇ ਤੱਕ ਤੁਹਾਨੂੰ ਅਲੱਗ-ਅਲੱਗ ਕੰਪਨੀ ਦੀ ਆਪਣੇ ਕੋਲੇ ਜਾਰਜਟ ਮਿਲ ਜੂਗੀ। ਇਹ ਪਿਓਰ ਵਾਲੀ ਆ ਗਈ ਜੀ। ਅੱਗੇ ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖੋ, ਇਹ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਆ। ਇਹਦੇ ਨਾਲ ਵੀ ਆਪਾਂ ਬੇਸ ਕਲਰ ਦੀ ਰੱਖੀ ਹੈ ਜੀ ਮੈਚਿੰਗ। ਸਾਰੇ ਸੂਟ ਜੇ ਸਟਿਚ ਕਰਨ ਤੋਂ ਬਾਅਦ ਬਹੁਤ ਹੀ ਪਿਆਰੇ ਬਣਨ ਵਾਲੇ ਨੇ। ਤੁਸੀਂ ਇਹਨਾਂ ਨਾਲ ਪਿਓਰ ਬੈਂਬਰ ਜਾਰਜਟ ਦੇ ਦੁਪੱਟੇ ਵੀ ਲਵਾ ਸਕਦੇ ਹੋ, ਪਿਓਰ ਔਰਗੈਂਜ਼ਾ ਦੇ ਵੀ ਲਗਵਾ ਸਕਦੇ ਹੋ, ਚਨੋਨ ਦੇ ਵੀ ਲਗਵਾ ਸਕਦੇ ਹੋ। ਕਰੇਪ ਦੀ ਬਾਟਮ ਹੈ ਨਾ ਇਹਦੇ ਨਾਲ। ਬਾਕੀ ਜਿਵੇਂ ਵੀ ਤੁਸੀਂ ਰੈਡੀ ਕਰਾਉਣੇ ਕਰਾ ਸਕਦੇ ਹੋ। ਸਾਰੇ ਇੱਕ ਤੋਂ ਇੱਕ ਵੱਧ ਕੇ ਬਣਨ ਵਾਲੇ ਨੇ ਸੂਟ। ਸਾਡੇ ਕੋਲੋਂ ਸਟਿਚ ਵੀ ਕਰਵਾ ਸਕਦੇ ਹੋ, ਅਨਸਟਿਚ ਸੂਟ ਵੀ ਬਾਈ ਕਰ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਜੇ ਕਿਸੇ ਭੈਣਾਂ ਨੇ ਹਨਾ, ਮੰਨ ਲਓ ਆਪਾਂ ਜਿਵੇਂ ਕੋਈ ਕਢਾਈ ਕਰਵਾਉਣੀ ਹੈ ਜਾਂ ਕੋਈ ਆਪਣਾ ਕੋਈ ਟਾਈ ਡਾਈ ਦੁਪੱਟੇ ਤਿਆਰ ਕਰਾਉਣੇ ਨੇ, ਜਿਵੇਂ ਆਪਣੀਆਂ ਪਹਿਲਾਂ ਸ਼ਾਰਟ ਵੀਡੀਓ ਪਾਈਆਂ ਹੋਈਆਂ ਨੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਮੇਨ ਕੰਮ ਆਪਣਾ ਸਿਲਾਈ ਦਾ ਵੀ ਹੈ, ਕਢਾਈ ਦਾ ਹੋ ਗਿਆ, ਮਸ਼ੀਨ ਵਰਕ, ਹੈਂਡ ਵਰਕ, ਸਾਰੇ ਕੰਮ ਆਪਾਂ ਕਰਦੇ ਹਾਂ ਹਨਾ। ਜੇ ਜਿਨ੍ਹਾਂ ਨੂੰ ਵੀ ਕਿਸੇ ਨੂੰ ਕਿਸੇ ਚੀਜ਼ ਦੀ ਮਤਲਬ ਲੋੜ ਹੁੰਦੀ ਹੈ, ਜਿਵੇਂ ਆਪਾਂ ਬਾਗ ਵੀ ਤਿਆਰ ਕਰਦੇ ਹਾਂ ਹਨਾ, ਵਿਆਹ ਜਿਹਦੇ ਹੁੰਦੇ ਨੇ,
ਹਾਂਜੀ, ਜ਼ਿਆਦਾਤਰ ਆਪਣਾ ਕੰਮ ਜਿਹੜਾ ਆਪਣਾ ਵਰਕ ਦਾ ਹੀ, ਹੈਂਡ ਵਰਕ ਔਰ ਮਸ਼ੀਨ ਵਰਕ, ਐਵੇਂ ਜਿਹੜੇ ਸੂਟ ਆਪਾਂ ਰੈਡੀ ਕਰਕੇ ਦਿੰਦੇ ਹਾਂ, ਹੈਂਡਮੇਡ ਸੂਟ ਰੈਡੀ ਕਰਦੇ ਹਾਂ। ਤੇ ਬਾਕੀ ਨਾਲ ਆਪਾਂ ਨੂੰ ਪ੍ਰਿੰਟ ਵੀ ਲਿਆਉਣੇ ਪੈਂਦੇ ਆ ਜੀ। ਜਿਵੇਂ ਜਿਹੜੇ ਹਨਾ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਚੱਲ ਰਹੇ, ਇੱਕ ਨਾਲ ਦੇ ਬਹੁਤ ਜ਼ਿਆਦਾ ਸੂਟ ਆਪਣੇ ਕੋਲੇ ਚੱਲ ਰਹੇ ਹੁੰਦੇ ਨੇ, ਆਪਾਂ ਸੇਮ ਸੇਮ ਹਰ ਵਾਰ ਨਹੀਂ ਦਿਖਾ ਸਕਦੇ ਹਨਾ।
ਕਿਹੜੇ ਕਿਹੜੇ ਦੇਸ਼ਾਂ 'ਚ ਭੇਜ ਦੋਗੇ ਫਿਰ ਸਮਾਨ?
ਸਾਰੇ ਵਰਲਡ ਵਾਈਡ ਸ਼ਿਪਿੰਗ ਹੋਊਗੀ ਜੀ, ਕਿਤੇ ਵੀ ਤੁਸੀਂ ਆਪਣੇ ਘਰ ਬੈਠੇ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ।
ਇੰਡੀਆ ਦੇ ਵਿੱਚ ਜਿਹੜੀ ਮਰਜ਼ੀ ਸਟੇਟ 'ਚ ਮੰਗਾ ਲਓ ਤੇ ਮਤਲਬ ਹੋਰ ਕੰਟਰੀ, ਇਕੱਲਾ ਪਾਕਿਸਤਾਨ ਨੂੰ ਛੱਡ ਕੇ ਜਿੱਥੇ ਮਰਜ਼ੀ ਆਪਾਂ ਤੋਂ ਚੀਜ਼ ਮੰਗਾ ਲਿਓ ਨਾ, ਪਾਕਿਸਤਾਨ 'ਚ ਇੰਡੀਆ ਅਲਾਊਡ ਨਹੀਂ ਕਰਦਾ, ਤੇ ਬਾਕੀ ਹਰੇਕ ਜਗ੍ਹਾ 'ਤੇ ਆਪਣੀ ਚੀਜ਼ ਜਾਂਦੀ ਹੈ।
ਹਾਂਜੀ। ਹੂੰ ਹਾਂਜੀ ਹਾਂਜੀ।
ਹੋਰ ਕੀ ਕਹਿਣਾ ਚਾਹੁੰਦਾ ਭੈਣਾਂ ਵਾਸਤੇ? ਕੋਈ ਆਫਰ ਤਾਂ ਦੇ ਦਿਆ ਕਰੋ ਤੁਸੀਂ ਮਾੜਾ ਮੋਟਾ, ਬੁਟੀਕ ਵਾਲੀਆਂ ਆਫਰ ਘੱਟ ਦਿੰਦੀਆਂ ਹੁੰਦੀਆਂ ਨੇ ਕਹਿੰਦੇ।
ਆਫਰ ਹੈ ਜੀ, ਜੋ ਤੁਹਾਡੇ ਲਈ ਇਹ ਆਫਰ ਹੀ ਹੈ ਜੀ ਜਿਹੜਾ ਹਨਾ ਸਾਨੂੰ ਅਸੀਂ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਸੂਟ ਜਿਹੜੇ ਦਿੰਦੇ ਹਾਂ, ਬਹੁਤ ਵਧੀਆ ਪ੍ਰਾਈਸ ਹੁੰਦੇ ਨੇ। ਤੁਸੀਂ ਵੀ ਚੈੱਕ ਕਰ ਸਕਦੇ ਹੋ, ਸਾਡੀਆਂ ਪਿਛਲੀ ਵੀਡੀਓਜ਼ ਵੀ ਚੈੱਕ ਕਰ ਸਕਦੇ ਹੋ ਸਾਡਾ ਕੰਮ ਕਿਵੇਂ ਦਾ, ਸਾਡੇ ਪ੍ਰਾਈਸ ਕਿਵੇਂ ਦੇ ਨੇ। ਬਾਕੀ ਜਿਹੜੇ ਪ੍ਰਿੰਟ ਨੇ ਅੱਸੀ ਗ੍ਰਾਮ ਜਾਰਜਟ, ਤੁਸੀਂ ਕਿਸੇ ਵੀ ਬੁਟੀਕ ਤੇ ਹੋਰ ਵੀ ਪਤਾ ਕਰ ਸਕਦੇ ਹੋ, ਇਸ ਤੋਂ ਘੱਟ ਤੁਹਾਨੂੰ ਕਿਤੇ ਨਹੀਂ ਮਿਲਣਾ।
ਇੰਸਟਾ 'ਤੇ ਵੀ ਫੋਲੋ ਕਰ ਲਿਓ ਕਹਿੰਦੇ, ਇੰਸਟਾ 'ਤੇ ਪੇਜ ਆ,
ਇੰਸਟਾਗ੍ਰਾਮ ਪੇਜ ਹਾਂਜੀ ਸਮਰੱਥ ਬੁਟੀਕ ਦੇ ਨਾਮ ਤੇ ਹੈ, ਤੁਸੀਂ ਉੱਥੇ ਜਾ ਕੇ ਸਾਡਾ ਪੇਜ ਚੈੱਕ ਕਰ ਸਕਦੇ ਹੋ।
ਫੇਸਬੁੱਕ ਵਾਲਾ,
ਫੇਸਬੁੱਕ ਵੀ ਸੇਮ ਨਾਮ ਤੇ ਹੀ ਹੈ ਜੀ, ਉਹ ਵੀ ਜ਼ਰੂਰ ਤੁਸੀਂ ਫੋਲੋ ਕਰਿਓ ਜਾ ਕੇ।
ਤੇ ਸਬਸਕ੍ਰਾਈਬ ਆਪਣਾ ਕੀ ਹੈ, ਸਮਰੱਥ ਬੁਟੀਕ ਦੇ ਨਾਮ 'ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਸਾਰੀਆਂ ਭੈਣਾਂ ਦਾ ਧੰਨਵਾਦ। ਜੇ ਪ੍ਰਿੰਟ ਸੋਹਣੇ ਲੱਗਦੇ ਨੇ ਜਿਹੜੇ ਜਿਹੜੇ ਵੀ ਤੁਸੀਂ ਹਨਾ ਇਹਨਾਂ ਵਿੱਚੋਂ ਲੈ ਸਕਦੇ ਹੋ। ਜੇ ਤੁਹਾਡੇ ਲਵੇ ਕੋਈ ਪ੍ਰਿੰਟਡ ਮਤਲਬ ਕੋਈ ਫੋਟੋ ਹੈ ਪ੍ਰਿੰਟ ਦੀ, ਜਾਂ ਕੋਈ ਇੰਸਟਾ 'ਤੇ ਤੁਸੀਂ ਕਿਸੇ ਦੀ ਫੋਟੋ ਦੇਖ ਲਈ, ਉਹੀ ਜਿਹੀ ਫੋਟੋ ਭੇਜ ਦਿਓ, ਉਦੋਂ ਆਪਾਂ ਚੱਕਵਾਂ ਸੂਟ ਬਣਾ ਕੇ ਭੇਜਾਂਗੇ ਤੁਹਾਡੇ ਤੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।